I'm taking shots at the enemy. I'm gonna make it to the top, leave a legacy. If I got something to say, you better let me speak. Turn it up a new degree, bitch, you ain't seen anything. I pop off with the new rock, electronic, blow the sonic roof up. I'm too honest when I take a few shots. They're too toxic, need to take a new song. And you cannot save me, 'cause I don't need saving. It's everything I've been chasing, all here for the taking. Don't wanna test your luck with me, I think I've had enough disease. I'm sick of all the bad thoughts, people who are half-nots.
ਦੇਖੀ, ਇੱਕ ਇੰਚ ਹੈਗਾ। ਹਾਂ ਆ, ਇੰਨਾ ਇੰਨਾ ਇੰਚ ਹੋ ਗਿਆ ਨਾ, ਇੰਨਾ ਹੀ ਰੱਖਣਾ ਇਹ, ਇੰਨਾ ਕੁ ਤਕਰੀਬਨ ਇਹ ਆਪਾਂ ਨੂੰ ਇਹਦਾ ਉਹ ਕਰਨਾ।
ਹਾਂ ਜੀ।
ਹੂੰ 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 ਇੱਕ ਇੰਚ ਤੱਕ ਪਾਉਣਾ ਬਸ। ਇਹਦੇ ਚ ਨਾ ਜੇ ਅਗਰ ਤੁਸੀਂ ਹੋਰ ਵੀ ਤਰੀਕਾ ਵਰਤ ਸਕਦੇ ਹੋ, ਇੱਕ ਇੰਚ ਦੀ ਜਿਹੜੀ ਪਾਈਪ ਦਾ ਟੁਕੜਾ ਹੁੰਦਾ ਤਿੰਨ ਇੰਚੀ ਦਾ, ਉਹਦਾ ਇੱਕ ਇੰਚ ਦਾ ਇੱਕ ਗੋਲ ਟੁਕੜਾ ਕੱਟ ਲਓ ਤੇ ਉਹਨੂੰ ਵਿਚਾਲੇ ਸਿੱਟਣਾ ਜ਼ਰੂਰੀ ਹੈ, ਕਿਉਂਕਿ ਇਹਦੀ ਪਰਤ ਜਿਹੜੀ ਤੋੜਨੀ ਜ਼ਰੂਰੀ ਹੈ। ਜਾਲੇ ਕਰਨਾ ਇਹਨੂੰ ਐ ਐ ਖਿਲਾਰ ਦੇ ਖਿਲਾਰ ਇਹਨੂੰ ਐ ਸਿਰਫ ਕ੍ਰੈਸ਼ ਹੀ ਕਰਨਾ ਇਦਾਂ ਇਦਾਂ ਦਾ ਮਾੜਾ ਮਾੜਾ ਵੀ, ਇੱਕ ਦੂਜੇ ਦੇ ਥਾਂ ਤੇ ਇਕੱਠਾ ਨਹੀਂ ਕਰਨਾ ਇਹਨੂੰ ਕਿਤੇ ਵੀ, ਸਿਰਫ ਐ ਕ੍ਰੈਸ਼।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਤੁਹਾਡੇ ਲਈ ਖਾਸ ਵੀਡੀਓ ਜਿਹੜੀ ਆ ਉਹ ਲੈ ਕੇ ਆਏ ਆ। ਤੇ ਘਰ ਦੇ ਅੰਦਰ ਜੇ ਅਗਰ ਉਹਦੀ ਅਸੀਂ ਸਬਜ਼ੀ ਜਾਂ ਖਾਂਦੇ ਆ ਤਾਂ ਐ ਮੰਨ ਕੇ ਚੱਲੋ ਕਿ ਜਿਹੜਾ ਅਸੀਂ ਪ੍ਰੋਟੀਨ ਵਿਟਾਮਿਨ ਜਿਹੜੇ ਆ, ਜਿਵੇਂ ਜਿਹੜਾ ਕੋਈ ਮੀਟ ਵਗੈਰਾ ਜਿਹੜੇ ਖਾਣ ਦੇ ਸ਼ੌਕੀਨ ਆ, ਉਹਨਾਂ ਤੋਂ ਵੀ ਵੱਧ ਕੇ ਇਹ ਜਿਹੜੀ ਜਿਹੜੀ ਹੈ ਪ੍ਰੋਟੀਨ ਇਹਦੇ ਅੰਦਰ ਪਾਏ ਜਾਂਦੇ ਆ। ਤੇ ਗੱਲ ਕਰਦੇ ਆ ਆਪਾਂ mashroom ਦੀ, ਖੁੰਬਾਂ ਦੀ। ਤੇ ਉਹ ਖੁੰਬਾਂ ਕਿਵੇਂ ਆਪਾਂ ਮਤਲਬ ਘਰੇ ਆਪਾਂ ਟਰਾਇਲ ਕੀਤਾ, ਅੱਜ ਥੋੜ੍ਹਾ ਜਿਹਾ ਕੀਤਾ ਵੀ ਕਿੱਦਾਂ ਕੀਤਾ ਉਹ, ਉਹਦੇ ਬਾਰੇ ਆਪਾਂ ਉੱਥੇ ਜਾ ਕੇ ਆਪਾਂ ਗੱਲ ਕਰਦੇ ਹਾਂ। ਲੋ ਜੀ, ਆਪਾਂ ਪਹੁੰਚ ਗਏ ਹੁਣ। ਆਪਾਂ ਇਹ ਆਪਣਾ ਘਰ ਹੈ, ਘਰ ਦਾ ਜਿਹੜਾ ਇੱਕ ਲਾਸਟ ਰੂਮ ਹੈ ਇਹ, ਤੇ ਇਹ ਰੂਮ ਥੋੜ੍ਹਾ ਸਾਡਾ ਫ੍ਰੀ ਸੀਗਾ। ਤੇ ਇਸ ਰੂਮ ਦੇ ਅੰਦਰ ਤਕਰੀਬਨ ਮੰਨ ਕੇ ਚੱਲੋ ਵੀ ਸਾਰੋਂ ਪਾਸੇ ਜਿਹੜੀ ਵੈਂਟੀਲੇਸ਼ਨ ਵੀ ਵਧੀਆ। ਤੇ ਆ ਜਾਓ, ਇੱਕ ਵਾਰ ਤੁਹਾਨੂੰ ਅਸੀਂ ਦਿੰਦੇ ਹਾਂ ਜਾਣਕਾਰੀ ਪੂਰੀ। ਦੋਸਤੋ, ਇਹ ਲਿਫਾਫੇ ਜਿਹੜੇ ਆ, ਇਹ ਹੁਣ ਜਿਹੜੇ ਅਸੀਂ ਦਸ ਲਿਫਾਫੇ ਮੈਂ ਲਿਆਂਦੇ ਸੀਗੇ, ਇਹ ਇੱਕ ਸਕੰਜਾ ਮੇਰੇ ਕੋਲੇ ਪਿਆ ਸੀਗਾ, ਥੱਲੇ ਇਹਦੇ ਫੱਟੇ ਰੱਖ ਕੇ ਪੰਜ ਲਿਫਾਫੇ ਜਿਹੜੇ ਉਹ ਮੈਂ ਥੱਲੇ ਰੱਖਤੇ ਤੇ ਪੰਜ ਰੱਖਤੇ ਉੱਪਰ, ਤੇ ਇਹ ਪੰਜ ਲਿਫਾਫੇ ਉੱਪਰ ਰੱਖਤੇ ਜੀ, ਪੰਜ ਰੱਖਤੇ ਸੀ ਥੱਲੇ। ਤੇ ਇਹ ਪੰਜਾਂ ਲਿਫਾਫਿਆਂ ਦੇ ਅੰਦਰ ਜਿਹੜਾ ਹੁਣ ਸਾਡੀ ਤਕਰੀਬਨ ਇਹ ਮੰਨ ਕੇ ਚੱਲੋ ਵੀ ਬਾਈ ਦਿਨ ਦਿਨ ਦੀ ਜਿਹੜੀ mashroom ਹੋ ਚੁੱਕੀ ਹੈ। ਤੇ ਸਭ ਤੋਂ ਪਹਿਲਾਂ ਜਿਹੜੀ ਇਹਦੀ ਕੰਪੋਸਟ ਜਿਹੜੀ ਹੈ ਮਿਲਦੀ ਹੈ ਉਹ, ਲੇਕਿਨ ਕਈ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਜਿਹੜੇ ਉਹ ਤਿਆਰ ਕਰਦੇ ਆ, ਯੂਨੀਵਰਸਿਟੀ ਵੀ ਤਿਆਰ ਕਰਕੇ ਦਿੰਦੀ ਹੈ, ਬਟ ਅਸੀਂ ਕਰਨਾਲ ਦੇ ਲਾਗੋਂ ਜਿਹੜਾ ਅਸੀਂ ਕੰਪੋਸਟ ਮਿਲਦੀ ਹੈ, ਤਾਂ ਸਾਡਾ ਇੱਕ ਦੋਸਤ ਹੈਗਾ ਇੱਥੇ ਭਿੱਖੀ ਦੇ ਲਾਗੇ, ਅਸੀਂ ਉਹਨਾਂ ਕੋਲ ਲੈ ਕੇ ਆਏ ਸੀਗੇ ਦਸ ਲਿਫਾਫੇ, ਕਿਉਂਕਿ ਉਹ ਇੱਕ ਕੁਆਂਟਿਟੀ ਦੇ ਵਿੱਚ, ਵੱਡੀ ਕੁਆਂਟਿਟੀ 'ਚ ਜਿਹੜੇ ਉਹ ਜਿਹੜੀ ਉਹ ਮੰਗਾਉਂਦੇ ਆ ਪੂਰੀ। ਤਾਂ ਇਹ ਇੱਕ ਲਿਫਾਫਾ ਤਕਰੀਬਨ ਸਾਨੂੰ ਨੱਬੇ ਕੁ ਰੁਪਈਆਂ ਦਾ ਉਹਨਾਂ ਨੇ ਦਿੱਤਾ ਸੀਗਾ ਅਤੇ ਦਸ ਕਿੱਲੋ ਇਹਦੇ ਅੰਦਰ ਕੰਪੋਸਟ ਪਾ ਕੇ ਦਿੱਤੀ ਸੀਗੀ। ਅਤੇ ਕੰਪੋਸਟ ਅਗਲੀ ਵਾਰੀ ਜਿਹੜਾ ਐਤਕੀ ਟਰਾਇਲ ਜੇ ਪਾਸ ਹੋ ਗਿਆ ਤਾਂ ਅਗਲੀ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕੰਪੋਸਟ ਜਿਹੜੀ ਆ ਉਹ ਕਿੱਦਾਂ ਬਣਦੀ ਹੈ, ਅਤੇ ਉਹਦੇ ਉੱਤੇ ਪੂਰਾ ਜ਼ੋਰ ਲਾ ਕੇ ਫਿਰ ਉਹਦਾ ਅਗਲੇ ਵੀਡੀਓ ਅਸੀਂ ਜ਼ਰੂਰ ਉਹਦੇ ਅੰਦਰ ਜਿਹੜੀ ਜਾਣਕਾਰੀ ਅਸੀਂ ਇੱਕ ਦਿਆਂਗੇ। ਸਾਡੀ ਜਾਣਕਾਰੀ ਦਾ ਮਤਲਬ ਇਹ ਹੁੰਦਾ ਕਿ ਜਿਹੜੇ ਛੋਟੇ ਆਪਣੇ ਹੁਣ ਜਿਨ੍ਹਾਂ ਕੋਲ ਆਪਾਂ ਸ਼ਹਿਰਾਂ 'ਚ ਰਹਿੰਦੇ ਹਾਂ, ਹੁਣ ਸਾਡਾ ਵੀ ਇਹ ਸ਼ਹਿਰ ਦੇ ਵਿੱਚ ਹੈ farm, ਆਪਣਾ ਬਾਹਰ ਰਹਿ ਗਿਆ, ਪੰਜ ਇੱਥੋਂ ਦਸ ਪੰਦਰਾਂ ਕਿਲੋਮੀਟਰ ਦੂਰ ਹੈ, ਪਰ ਜਿਹੜਾ ਹੁਣ ਜਿਹੜਾ ਸ਼ਹਿਰ ਦੇ ਵਿੱਚ ਜਿਵੇਂ ਅਸੀਂ ਜਿਹੜੀ ਹੈ ਖੁੰਬਾਂ ਦੀ ਘਰ ਵਾਸਤੇ, ਖਾਣ ਵਾਸਤੇ, ਤਾਂ ਉਹ ਕਿੱਦਾਂ ਕਰ ਸਕਦੇ, ਉਹਦੇ ਉੱਤੇ ਅਸੀਂ ਜਿਹੜਾ ਇਹ ਇਹ ਟਰਾਇਲ ਲਾਇਆ। ਜੇ ਸਾਡਾ ਇਹ ਟਰਾਇਲ ਕਾਮਯਾਬ ਹੋ ਗਿਆ ਤਾਂ ਇਹ ਮੰਨ ਕੇ ਚੱਲੋ ਵੀ ਸੋਨੇ 'ਤੇ ਸੁਹਾਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੂਰਾ, ਕਿਉਂਕਿ ਮੇਰੀ ਇਹਦੇ 'ਤੇ ਪੂਰੀ ਦੇਖ ਰੇਖ ਆ, ਕਾਮਯਾਬੀ ਹੈ। ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਆਹ ਜਿਹੜਾ ਜਾਲਾ ਇਹਦੇ ਅੰਦਰ ਫੜ ਚੁੱਕਿਆ ਸਾਰਾ, ਇਹ ਪੂਰਾ ਇਹਨ ਜਿੰਨਾ ਇਹਦੇ ਅੰਦਰ ਸੀਡ ਜਾਂ ਕੰਪੋਸਟ ਦੇ ਅੰਦਰ ਮਿਲਾਇਆ ਸੀਗਾ ਉਹ ਸਾਰਾ ਇਹਦਾ ਜਾਲਾ ਬਣ ਗਿਆ। ਅਤੇ ਹੁਣ ਇਹਦੇ ਅੰਦਰ ਜਿਹੜੀ ਅਸੀਂ ਕੇਸਿੰਗ ਹੈ ਜਿਹੜੀ ਉਹ ਕੇਸਿੰਗ ਕਰ ਦਿੱਤੀ ਹੈ। ਤਾਂ ਕੇਸਿੰਗ ਕੀ ਚੀਜ਼ ਹੈ, ਕੇਸਿੰਗ ਕਿਹਨੂੰ ਬੋਲਦੇ ਆ ਜੀ? ਕੇਸਿੰਗ ਕੁਛ ਨਹੀਂ ਹੁੰਦਾ, ਇੱਕ ਜਿਹੜੀ ਅਸੀਂ ਤਕਰੀਬਨ ਮੰਨ ਕੇ ਚੱਲੋ ਵੀ ਦਸ ਕੁ ਕਿੱਲੋ ਦੀ ਦਸ ਕੁ ਕਿੱਲੋ ਦੀ ਉਹ ਹੁੰਦੀ ਹੈ, ਇੱਕ ਪੰਜ ਕਿੱਲੋ ਦੀ ਹੁੰਦੀ ਹੈ, ਇੱਕ ਪੂਰੀ ਇੱਟ ਜਿਵੇਂ ਚੌਰਸ ਇੱਟ ਹੁੰਦੀ ਹੈ ਫੁੱਟ ਬਾਈ ਫੁੱਟ ਦੀ, ਅਤੇ ਉਹ ਕੋਕੋਪਿਟ ਹੁੰਦਾ ਹੀ, ਉਹ ਪ੍ਰੈਸ ਕੀਤੀ ਹੁੰਦੀ ਆ, ਉਹ ਮਿਲ ਜਾਂਦੀ ਹੈ ਮਾਰਕੀਟ 'ਚੋਂ ਆਰਾਮ ਨਾਲ। ਉਹਨੂੰ ਪਾਣੀ ਪਾ ਕੇ ਉਹਨੂੰ ਗਿੱਲੀ ਕਰ ਕਰਕੇ ਹੌਲੀ ਹੌਲੀ ਉਹਨੂੰ ਭਿਉਂ ਲੈਣਾ ਅਤੇ ਉਹਨੂੰ ਤਕਰੀਬਨ ਮੰਨ ਕੇ ਚੱਲੋ ਵੀ ਜੇ ਪਾਣੀ 'ਚ ਰੱਖ ਕੇ ਤੁਸੀਂ, ਜਦ ਕਈ ਤਾਂ ਜਲਦੀ ਤਿਆਰ ਹੋ ਜਾਂਦੀਆਂ ਨੇ, ਜੇ ਤੁਸੀਂ ਪਾਣੀ 'ਚ ਰੱਖ ਕੇ ਛੱਡ ਦਿਓ ਤਾਂ ਅਗਲੇ ਦਿਨ ਤੁਸੀਂ ਉਹਨੂੰ ਬਾਹਰ ਕੱਢ ਕੇ ਪਾਣੀ ਨਿਚੋੜ ਕੇ ਅਤੇ ਉਹਨੂੰ ਜਿਹੜਾ ਇੱਕ ਥਾਂ 'ਤੇ ਸੁੱਕਣੇ ਪਾ ਲੈਣਾ ਹੈਗਾ। ਅਤੇ ਜਦੋਂ ਉਹਨੂੰ ਸੁੱਕਣੇ ਪਾ ਕੇ ਉਹਦੇ 'ਚ ਜ਼ਿਆਦਾ ਉਹਨੂੰ ਸੁਕਾਉਣਾ ਨਹੀਂ ਹੈਗਾ, ਮਾੜਾ ਮੋਟਾ ਮਾੜਾ ਪਾਣੀ ਜਿਹੜਾ ਜ਼ਿਆਦਾ ਹੈ ਉਹ ਮੋਇਸਚਰ ਨਿਕਲ ਜੇ, ਨਿਚੜ ਕੇ ਫਿਰ ਉਹ ਜਿਹੜਾ ਸੁੱਕ ਭਰੂਰਾ ਜਿਹਾ ਹੋ ਜਾਊਗਾ। ਤਾਂ ਮੰਨ ਕੇ ਚੱਲੋ ਵੀ ਉਹਦੇ ਅੰਦਰ ਤੁਸੀਂ ਪੰਜ ਕਿੱਲੋ ਜਿਹੜਾ ਕਲੀ ਲੈਣੀ ਹੈ, ਜਿਹੜੀ ਇੱਕ ਨਾ ਪਾਊਡਰ ਫਾਰਮ 'ਚ ਕਲੀ ਆਉਂਦੀ ਹੈ, ਜਿਹੜੀ ਬੁੱਝੀ ਹੋਈ ਬੋਲਦੇ ਉਹਨੂੰ, ਬੁੱਝਿਆ ਹੋਇਆ ਚੂਨਾ ਬੋਲਦੇ ਆ। ਮਤਲਬ ਕਹਿਣ ਦਾ ਭਾਵ ਇਹ ਵੀ ਉਹ ਜੇ ਆਪਾਂ ਉਹਨੂੰ ਪਾਣੀ 'ਚ ਪਾਵਾਂਗੇ ਤਾਂ ਉਹ ਉਬਲਦੀ ਨਹੀਂ, ਉਹ ਕਲੀ ਲੈਣੀ ਹੈ। ਤਾਂ ਪੰਜ ਕਿੱਲੋ ਦਾ ਕਲੀ ਦਾ ਇਹਦੇ ਉੱਤੇ ਛਿੜਕਾਵ ਕਰ ਦੇਣਾ। ਤਾਂ ਮੰਨ ਕੇ ਚਲੋ ਦੋ ਤੋਂ ਢਾਈ ਕਿੱਲੋ, ਤਕਰੀਬਨ ਤਿੰਨ ਕਿੱਲੋ ਵਾਂਗੂ ਹੀ ਲੈ ਲਓ ਭਾਵੇਂ, ਜਿਹੜੇ ਸ਼ੈਲਰ ਦੀ ਜਿਹੜੀ ਰਾਖ ਹੁੰਦੀ ਹੈ, ਇਹ ਸ਼ੈਲਰ 'ਚੋਂ ਆਮ ਮਿਲ ਜਾਂਦੀ ਹੈ ਰਾਖ ਇਹ, ਜਾਂ ਜਿਹੜੇ ਨਰਸਰੀ 'ਤੇ ਕੰਮ ਕਰਦੇ, ਕਿਉਂਕਿ ਅਸੀਂ ਤਾਂ ਸਾਡਾ ਤਾਂ ਹੁਣ ਫਤਿਹ ਨਰਸਰੀ ਹੈ, ਸਾਡਾ ਸਬਜ਼ੀਆਂ ਦਾ ਪਨੀਰੀਆਂ ਦਾ ਕੰਮ ਹੈ। ਅਸੀਂ ਹੁਣ ਉਹ ਪਨੀਰੀਆਂ ਦਾ ਕਰਕੇ ਸਾਡੀ ਜਿਹੜੀ ਆ ਸਾਡੇ ਕੋਲ ਤਕਰੀਬਨ ਇਹ ਪਈ ਰਹਿੰਦੀ ਹੈ। ਤਾਂ ਇਹ ਪੰਜ ਕਿੱਲੋ ਇਹ ਰਲਾ ਲੈਣੀ ਹੈ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹਦੇ ਅੰਦਰ ਹੋ ਸਕੇ ਤਾਂ ਦੇਖੋ, ਜੇ ਤਾਂ ਵੈਸੇ ਤਾਂ ਹੁਣ ਜਿਹੜੀ ਗੌਰਮੈਂਟ ਰਿਕਮੈਂਡ ਕਰਦੀ ਹੈ ਜਾਂ ਵੱਡੇ ਪਲਾਂਟ ਆ, ਉਹਦੇ ਵਿੱਚ ਤਾਂ ਇਹ ਜਿਹੜਾ ਫੰਗੀਸਾਈਡ ਆ ਉਹ ਜ਼ਰੂਰੀ ਹੈ, ਕਹਿੰਦੇ ਵੀ ਰਲਾਉਣਾ ਵੀ, ਪਰ ਮੈਂ ਨਹੀਂ ਰਲਾਇਆ, ਕਿਉਂਕਿ ਮੈਂ ਇਹ ਸੋਚ ਰਿਹਾ ਸੀ ਕਿ ਮੈਂ ਜੇ ਫੰਗੀਸਾਈਡ ਇਹਨੂੰ ਕੰਟਰੋਲ ਕਰਨ ਵਾਸਤੇ ਤੇ ਮੈਂ ਕੀ ਕਰੂੰਗਾ ਜੀ, ਜਿਹੜਾ ਨੀਲਾ ਥੋਥਾ ਹੁੰਦਾ ਉਹਨੂੰ ਘੋਲ ਬਣਾ ਕੇ ਉਹਦਾ ਜਿਹੜਾ ਛਿੜਕਾਅ ਆ ਇਹਦੇ ਉੱਤੇ ਮੈਂ, ਕਿਉਂਕਿ ਆ ਪਾਣੀ ਰੱਖਿਆ ਹੋਇਆ, ਇਹਦੇ ਨਾਲ ਛਿੜਕਾਅ ਇਹਦੇ ਉੱਤੇ ਰੱਖੂੰਗਾ। ਤਾਂ ਇਹ ਜਦੋਂ ਤੁਸੀਂ ਇਹ ਤਿੰਨੇ ਚੀਜ਼ਾਂ ਨੂੰ ਰਲਾ ਕੇ ਇਹਦੇ ਇਹਦੇ ਅੰਦਰ ਨਾ ਇੱਕ ਇੰਚੀ ਭਰਨਾ, ਇਹਦੇ ਲਿਫਾਫੇ ਦੇ ਅੰਦਰ ਇੱਕ ਇੰਚ ਭਰਨਾ, ਕਿ ਜਿਵੇਂ ਤੁਸੀਂ ਇੱਕ ਇੰਚ ਦਾ ਜਾਂ ਤਾਂ ਕੋਈ ਗੋਲ ਪਾਈਪ ਹੁੰਦੀ ਆ ਪੀ ਵੀ ਸੀ ਦੀ, ਇੱਕ ਇੰਚ ਦਾ ਟੁਕੜਾ ਕੱਟ ਲਓ ਤੇ ਵਿਚਾਲੇ ਸੈਂਟਰ 'ਚ ਰੱਖ ਲਓ ਤੇ ਚਾਰੋਂ ਪਾਸੇ ਇਹਨੂੰ ਭਰ ਦਿਓ, ਇੱਕ ਇੰਚ ਦਾ ਪੂਰਾ ਲੇਵਲ ਹੋ ਜਾਊਗਾ ਇਹਦਾ। ਉਸ ਤੋਂ ਬਾਅਦ ਇਹੋ ਜਿਹੇ ਫੁਹਾਰੇ ਦੇ ਨਾਲ ਇਹਨੂੰ ਪਾਣੀ ਦੇ ਨਾਲ ਇੱਦਾਂ ਪੂਰਾ ਗਿੱਲਾ ਕਰ ਦੇਣਾ, ਇਹਦਾ ਪੂਰਾ ਛਿੜਕਾਅ ਕਰ ਦੇਣਾ ਇਹਦਾ। ਤੇ ਇਹ ਛਿੜਕਾਅ ਜਿਹੜਾ ਆ ਤੁਸੀਂ ਜਦੋਂ ਕਰੋਗੇ ਤਾਂ ਇਹਨੂੰ ਜਿਹੜਾ ਗਿੱਲਾ ਰੱਖਣਾ ਬਹੁਤ ਜ਼ਰੂਰੀ ਆ, ਮੋਇਸਚਰ ਥੋੜ੍ਹਾ ਰੱਖਣਾ, ਜ਼ਿਆਦਾ ਗਿੱਲਾ ਨਹੀਂ ਕਰਨਾ, ਪਾਣੀ ਸਿੱਧਾ ਨਹੀਂ ਡੋਲਣਾ, ਨਾ ਲੋਟੇ ਨਾਲ ਨਾ ਗਲਾਸ ਨਾਲ, ਸਿਰਫ ਫੁਹਾਰੇ ਦੇ ਨਾਲ ਪਾਣੀ ਦੇਣਾ ਤੁਸੀਂ। ਤਾਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਜਦੋਂ ਆਪਾਂ ਇਹ ਲਿਫਾਫੇ ਲੈ ਕੇ ਆਉਂਦੇ ਆ ਨਾ, ਜਦੋਂ ਆਪਾਂ ਕੰਪੋਸਟ ਲੈ ਕੇ ਲੈ ਕੇ ਆਵਾਂਗੇ ਤਾਂ ਇਹਦੇ ਅੰਦਰ ਜਿਹੜੇ ਸੁਰਾਖ ਆ, ਦੇਖੋ ਤੁਸੀਂ, ਮੈਂ ਇੱਕ ਸੁਰਾਖ ਕੀਤੇ ਹੋਏ ਚਾਰੋਂ ਪਾਸੇ। ਇਹ ਸੁਰਾਖ ਕਰਨੇ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਅੰਦਰ ਮੋਇਸਚਰ ਬਣ ਜਾਂਦਾ ਤਾਂ ਇਹਦੇ ਅੰਦਰੋਂ ਜਿਹੜਾ ਨਾ ਉਹ ਜਿਹੜੀ ਆ ਮਤਲਬ ਇਹ ਫੰਗਸ ਜਿਹੜੀ ਆ ਉਹ ਨਹੀਂ ਪੈਦਾ ਹੁੰਦੀ। ਤਾਂ ਦੂਜੀ ਗੱਲ, ਅਸੀਂ ਇੱਕ ਟਰਾਇਲ ਕੀਤਾ ਸੀ, ਕਿਉਂਕਿ ਸਾਨੂੰ ਕਿਸੇ ਵੀਰ ਨੇ ਕਿਹਾ ਸੀ ਵੀ ਇਹਨੂੰ ਨਾ ਉੱਪਰੋਂ ਐ ਕਰਕੇ ਕਟਿੰਗ ਕਰ ਦਿਓ, ਤਾਂ ਮੈਂ ਥੱਲੜੇ ਲਿਫਾਫਿਆਂ ਦੀ ਕਟਿੰਗ ਕਰਤੀ ਸੀ ਕੈਂਚੀ ਦੇ ਨਾਲ ਤੇ ਇਹ ਲਿਫਾਫੇ ਕਰਤੇ ਸੀ ਫੋਲਡ। ਪਰ ਹੁਣ ਇਹ ਲਿਫਾਫੇ ਸਾਨੂੰ ਵਧੀਆ ਲੱਗੇ, ਕਿਉਂਕਿ ਇਹਦੇ ਅੰਦਰ ਵਧੀਆ ਆਰਾਮ ਨਾਲ ਇਹਦੇ ਨਾ ਜਿਹੜੀਆਂ ਕਿਨਾਰੀਆਂ ਦੇ ਅੰਦਰ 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 ਇੱਕ ਇੰਚ ਜਿਹੜੀ ਕੇਸਿੰਗ ਹੋ ਗਈ, ਤੇ ਥੱਲੇ ਜਿਹੜਾ ਹੁਣ ਸਾਨੂੰ ਦਿੱਕਤ ਆ ਗਈ ਸੀਗੀ, ਕਿਉਂਕਿ ਉਹ ਹੁਣ ਲਿਫਾਫੇ ਅਸੀਂ ਵੱਢ ਬੈਠੇ ਤੇ ਹੁਣ ਸਾਨੂੰ ਕੇਸਿੰਗ ਜਿਹੜੀ ਆ ਬੜੀ ਮੁਸ਼ਕਲ ਦੇ ਨਾਲ ਹੱਥ ਰੱਖ ਰੱਖ ਕੇ ਹੌਲੀ ਹੌਲੀ ਕੀਤੀ ਹੈ। ਇਹ ਥੋੜ੍ਹੀ ਜਿਹੀ ਸਮੱਸਿਆ ਜਿਹੜੀ ਹੈਗੀ ਆ, ਤੁਸੀਂ ਲਿਫਾਫਾ ਲੈ ਕੇ ਇਹਨੂੰ ਮਤਲਬ ਵੱਢਣਾ ਨਹੀਂ ਹੈਗਾ। ਜਦੋਂ ਵੀ ਤੁਸੀਂ ਲਿਆ ਕੇ ਰੱਖ ਲਿਆ, ਇਹ ਪੰਦਰਾਂ ਵੀਹ ਦਿਨ ਲੱਗਣਗੇ, ਤਾਂ ਇਸ ਨੂੰ ਨਾ ਤੁਸੀਂ ਇਹਦੇ ਅੰਦਰ ਇੱਕ ਵਾਰ ਲਿਆ ਕੇ ਤਾਂ ਉਹ ਸੁਰਾਖ ਕਰਕੇ ਤੇ ਇਹਨੂੰ ਲਿਫਾਫੇ ਨੂੰ ਫੋਲਡ ਕਰਕੇ ਬੰਨ੍ਹ ਕੇ ਰੱਖ ਦਿਓ। ਮਾੜਾ ਜਿਹਾ, ਜ਼ਿਆਦਾ ਕੱਸ ਕੇ ਨਹੀਂ ਬੰਨ੍ਹਣਾ, ਪੋਲਾ ਜਿਹਾ ਬੰਨ੍ਹ ਕੇ ਰੱਖ ਦਿਓ, ਹਨੇਰੇ ਦੇ ਵਿੱਚ ਕਮਰੇ 'ਚ ਰੱਖ ਦਿਓ। ਅਤੇ ਤਕਰੀਬਨ ਜਿਹੜਾ ਤਾਪਮਾਨ ਆ ਨਾ ਠੰਡਾ ਹੋਣਾ ਚਾਹੀਦਾ। ਤੁਸੀਂ ਮੈਂ ਐਂ ਕਹ ਲਓ ਵੀ ਪੱਚੀ ਪੱਚੀ ਕੁ ਡਿਗਰੀ ਦੇ ਲਗਭਗ, ਜੇ ਪੱਚੀ ਛੱਬੀ ਡਿਗਰੀ ਦੇ ਵਿੱਚ ਵਿੱਚ ਜੇ ਤਾਪਮਾਨ ਹੋਣਾ ਚਾਹੀਦਾ, ਤਾਂ ਫਿਰ ਤੁਹਾਡੇ ਜਿਹੜਾ ਇਹ ਜਾਲਾ ਫੜ ਜੂਗੀ। ਜਦੋਂ ਇਹਦੇ 'ਤੇ ਪੂਰਾ ਜਾਲਾ ਬਣ ਗਿਆ ਤਾਂ ਫਿਰ ਇਹਦੇ ਅੰਦਰ ਜਿਹੜਾ ਕ੍ਰੈਸ਼ਸ ਜਿਹੜੀ ਆ ਉਹ ਮਾਰਨੇ ਆ, ਜਿਵੇਂ ਤੁਹਾਨੂੰ ਵੀਡੀਓ ਦੇ ਅੰਦਰ ਦਿਖਾ ਦਿੰਦਾ ਮੈਂ ਤੁਹਾਨੂੰ ਕਿੱਦਾਂ ਜਿਹੜੀ ਹੈ ਇਹ ਅਸੀਂ ਆ ਕਰੀ ਜਾ ਰਹੇ ਹੈਗੇ ਆ, ਉਹ ਤੁਹਾਨੂੰ ਮੈਂ ਵੀਡੀਓ 'ਚ ਦਿਖਾਉਂਦਾ ਜੀ। ਆਪਾਂ ਅਜੇ ਤਾਂ ਪੂਰਾ ਹੁਣ ਕੇਸ ਹੀ ਦਿਖਾਉਣਾ ਤੁਹਾਨੂੰ ਮੈਂ।
ਇੰਨਾ ਕਰ
ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ, ਤਕਰੀਬਨ ਤਕਰੀਬਨ ਇੱਦਾਂ ਹੀ ਆ ਜਾਊਗਾ ਇੱਕ ਇੰਚ। ਛੱਡੇ ਦੇਖੀ ਹੁਣ
ਹੋ ਗਿਆ ਸਹੀ ਹੈ, ਸਹੀ ਹੈ।
ਹੈ, ਦੇਖੀ ਇੱਕ ਇੰਚ ਹੈਗਾ।
ਹੈਗਾ ਹੈਗਾ ਇੱਕ
ਹਾਂ, ਆ ਇੰਨਾ ਇੰਨਾ ਇੰਚ ਹੋ ਗਿਆ ਨਾ, ਬਸ ਇੰਨਾ ਇੰਨਾ ਹੀ ਰੱਖਣਾ ਇਹ, ਇੰਨਾ ਕੁ ਤਕਰੀਬਨ ਇਹ ਆਪਾਂ ਨੂੰ ਇਹਦਾ ਉਹ ਕਰਨਾ ਇਸ ਵਾਰ।
ਇੰਚ ਹੋ ਗਿਆ।
ਇੱਦਾਂ ਹੀ ਇਹਦੇ 'ਚ ਕਰਨਾ।
ਹਾਂ ਜੀ।
ਹੂੰ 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 ਇੱਕ ਇੰਚ ਤੱਕ ਪਾਉਣਾ ਬਸ। ਇਹਦੇ 'ਚ ਨਾ ਜੇ ਅਗਰ ਤੁਸੀਂ ਹੋਰ ਵੀ ਤਰੀਕਾ ਵਰਤ ਸਕਦੇ ਹੋ, ਜੇ ਕੁਦਰਤੀ ਇਹਨੂੰ ਤੁਹਾਨੂੰ ਇੱਕ ਇੰਚ ਦਾ ਨਹੀਂ ਪਤਾ ਲੱਗਦਾ ਤਾਂ ਇੱਕ ਇੰਚ ਦੀ ਜਿਹੜੀ ਪਾਈਪ ਦਾ ਟੁਕੜਾ ਹੁੰਦਾ ਤਿੰਨ ਇੰਚੀ ਦਾ, ਉਹਦਾ ਇੱਕ ਇੰਚ ਦਾ ਇੱਕ ਗੋਲ ਟੁਕੜਾ ਕੱਟ ਲਓ ਤੇ ਉਹਨੂੰ ਵਿਚਾਲੇ ਸੈਂਟਰ 'ਚ ਰੱਖ ਲਓ ਤੇ ਉਹਦੇ ਚਾਰੋਂ ਪਾਸੇ ਜਿਹੜਾ ਮਟੀਰੀਅਲ ਭਰ ਦਿਓ, ਤੁਹਾਨੂੰ ਆਪਣੇ ਆਪ ਹੀ ਉਹਦੇ ਬਰਾਬਰ ਜਿਹੜਾ ਆ ਉਹ ਇੱਕ ਇੰਚ ਦਾ ਜਿਹੜਾ ਉਹ ਅੰਦਾਜ਼ਾ ਜਿਹੜਾ ਤੁਹਾਨੂੰ ਤਿਆਰ ਹੋ ਜਾਊਗਾ। ਕਿਉਂਕਿ ਹੁਣ ਸਾਨੂੰ ਤਾਂ ਇਹ ਚੀਜ਼ ਦਾ ਅੰਦਾਜ਼ਾ ਹੈਗਾ, ਤਾਂ ਕਰਕੇ ਅਸੀਂ ਭਰ ਦਿੰਦੇ ਹਾਂ। ਕਈ ਵਾਰੀ ਕੋਈ ਨਵਾਂ ਹੁੰਦਾ, ਨਹੀਂ ਪਤਾ ਲੱਗਦਾ, ਤੇ ਉਹ ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ।
ਨਹੀਂ, ਅੱਛਾ।
ਉਹ ਤੋਂ ਮਾੜਾ ਮਾੜਾ ਖੁਰਚਣਾ ਜ਼ਰੂਰੀ ਹੈ, ਕਿਉਂਕਿ ਇਹਦੀ ਪਰਤ ਜਿਹੜੀ ਤੋੜਨੀ ਜ਼ਰੂਰੀ ਹੈ ਜਾਲੇ ਦੀ। ਜੇ ਤੁਸੀਂ ਪਰਤ ਨਾ ਤੋੜੀ ਤੇ ਫੇਰ ਜਿਹੜਾ ਹੈ ਉਹ ਥੋੜਾ ਜਿਹਾ ਫੰਗਸ ਜ਼ਿਆਦਾ ਜ਼ਿਆਦਾ ਉਹ ਹੋ ਸਕਦਾ। ਇਸ ਕਰਕੇ ਪਰਤ ਜਿਹੜੀ ਮਾੜੇ ਮਾੜੇ ਇਕੱਠਾ ਨਾ ਇਕੱਠਾ ਨਹੀਂ ਕਰਨਾ ਇਹਨੂੰ, ਐ ਐ ਖਿਲਾਰ ਦੇ, ਖਿਲਾਰ ਦੇ, ਖਿਲਾਰ ਦੇ, ਐ ਖਿਲਾਰ ਕੇ ਰੱਖ ਇਹਨੂੰ। ਹਾਂ, ਇਹਨੂੰ ਐ ਇਕੱਠਾ ਨਹੀਂ ਕਰਨਾ, ਇਹਨੂੰ ਐ ਨਾ ਇੱਧਰ ਐ ਇਕੱਠਾ ਨਹੀਂ ਕਰਨਾ, ਇਹਨੂੰ ਸਿਰਫ ਐ ਕ੍ਰੈਸ਼ ਕਰਨਾ ਇਹਨੂੰ, ਸਿਰਫ ਕ੍ਰੈਸ਼ ਹੀ ਕਰਨਾ ਇੱਦਾਂ ਇੱਦਾਂ ਦਾ ਮਾੜਾ ਮਾੜਾ ਵੀ, ਇੱਕ ਦੂਜੇ ਦੇ ਥਾਂ ਤੇ ਇਕੱਠਾ ਨਹੀਂ ਕਰਨਾ ਇਹਨੂੰ ਵਿਚਾਲੇ ਕਿਤੇ ਵੀ, ਸਿਰਫ ਐ ਕ੍ਰੈਸ਼ ਥੋੜਾ ਜਿਹਾ ਬਸ। ਮੰਨ ਕੇ ਚੱਲੋ ਵੀ ਜਿਵੇਂ ਆਪਾਂ ਮੰਨ ਕੇ ਚੱਲੋ ਵੀ ਇਹਦੀ ਜਿਹੜੀ ਪਰਤ ਆ ਸਿਰਫ ਉਹ ਹਿਲਾਉਣੀ ਹੈ ਬਸ, ਵੀ ਇਹਨੂੰ ਐ ਇਕੱਠਾ ਕਰਾਂਗੇ ਤਾਂ ਫੇਰ ਇਹ ਜਾਲਾ ਖਰਾਬ ਹੋ ਜੂ ਸਾਰਾ।
ਬਿਲਕੁਲ, ਜਾਲਾ ਜਾਲਾ ਤੋੜਨਾ ਦਾ।
ਹਾਂ, ਬਸ ਇਕੱਲਾ ਜਾਲਾ ਉਹ ਤੋੜਨਾ, ਉਸ ਤੋਂ ਬਾਅਦ ਤੁਸੀਂ ਇਹਨੂੰ ਉਹ ਕਰਨਾ। ਤੇ ਇੱਕ ਨਾ ਲਿਫਾਫਾ ਜਿਹੜਾ ਹੈ, ਕਦੀ ਵੀ ਇਹਨੂੰ ਕੈਂਚੀ ਨਾਲ ਨਾ ਕੱਟਿਓ, ਕਿਉਂਕਿ ਆ ਪੰਜ ਲਿਫਾਫੇ ਅਸੀਂ ਨਹੀਂ ਕੱਟੇ ਤੇ ਥੱਲੇ ਅਸੀਂ ਕੈਂਚੀ ਨਾਲ ਕੱਟ ਚੁੱਕੇ ਸੀਗੇ, ਕਿਉਂਕਿ ਅਸੀਂ ਵੀ ਪਹਿਲੀ ਵਾਰੀ ਲਾਇਆ ਸੀ। ਤੇ ਜਦੋਂ ਹੁਣ ਜਦੋਂ ਅਸੀਂ ਦੇਖ ਕੇ ਆਏ ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜਿਹੜਾ ਜਦੋਂ ਅਸੀਂ ਆ ਇੱਕ ਇੰਚ ਦੀ ਪਰਤ ਚੜਾ ਰਹੇ ਆ, ਇਹ ਫਿਰ ਮੁੜ ਕੇ ਚੜਾਉਣੀ ਔਖੀ ਹੋ ਜਾਂਦੀ ਹੈ।
ਕੱਟ ਕੇ ਲਿਫਾਫਾ ਖਰਾਬ ਹੋ ਜਾਂਦਾ।
ਹਾਂ, ਕੱਟ ਕੇ ਲਿਫਾਫਾ ਨਾ ਫਿਰ ਉਹ ਥੱਲੇ ਚਲਾ ਜਾਂਦਾ ਨਾ, ਫਿਰ ਔਖਾ ਹੋ ਜਾਂਦਾ।
ਹੂੰ, ਇਹਨੂੰ ਜੇ ਨਾ ਕੱਟਾਂਗੇ, ਜਿੰਨਾ ਮਰਜ਼ੀ ਉੱਤੇ ਕਰ ਲਓ।
ਹਾਂ, ਇਹ ਜਿੰਨਾ ਮਰਜ਼ੀ ਇਹਦੇ ਉੱਤੇ ਹੁਣ ਗਾਂਹ ਥੋੜ੍ਹਾ ਥੋੜ੍ਹਾ ਇਹਨੂੰ ਅਸੀਂ ਫਿਰ ਕੇਸਿੰਗ ਕਰਾਂਗੇ ਅਗਲੀ ਵਾਰੀ ਥੋੜ੍ਹੀ ਥੋੜ੍ਹੀ, ਤਾਂ ਉਦੋਂ ਜਿਹੜਾ ਇਹ ਉਹ ਹੋ ਜਾਂਦਾ, ਕੰਮ ਆ ਜਾਊਗਾ।
ਕੰਮ ਆ ਜਾਊਗਾ।
ਇਸ ਤੋਂ ਬਾਅਦ ਜਦੋਂ ਇਹ ਕੇਸਿੰਗ ਹੋ ਗਈ, ਫਿਰ ਅਸੀਂ ਜਿਹੜੀ ਬੋਤਲ ਆ ਉਹ ਇਸ ਤਰੀਕੇ ਦੇ ਨਾਲ ਜਿਹੜੀ ਸਪਰੇਅ ਜਿਹੜੀ ਇਹਦੇ ਤੇ ਜਿਹੜੀ ਉਹ ਕਰਨੀ ਹੈ।
ਸਪਰੇਅ ਹੈ ਕਿ ਪਾਣੀ ਇਹ?
ਪਾਣੀ ਹੈ, ਪਾਣੀ ਦੀ ਇਹ ਇੱਦਾਂ ਥੋੜ੍ਹਾ ਥੋੜ੍ਹਾ ਛਿੜਕਾਅ ਜਿਹੜਾ ਇਹ ਤਕਰੀਬਨ ਇਹਨੂੰ ਮੋਇਸਚਰ ਬਣਾਉਣ ਵਾਸਤੇ ਥੋੜ੍ਹਾ ਥੋੜ੍ਹਾ ਰੱਖਣਾ ਇਹਨੂੰ ਗਿੱਲਾ, ਨਮੀ ਜਿਹੜੀ ਹੈ ਇਹਨੂੰ ਮਿਲਦੀ ਰਹੇ, ਜ਼ਿਆਦਾ ਨਹੀਂ, ਸਿਰਫ ਹਾਂ ਥੋੜ੍ਹੀ ਥੋੜ੍ਹੀ ਦਰਮਿਆਨੀ ਜਿਹੀ।
ਨਮੀ ਦੇਣ ਵਾਸਤੇ ਨੂੰ ਉਹ ਹੈ। ਥੋੜ੍ਹੀ ਥੋੜ੍ਹੀ, ਮਤਲਬ ਕਿ ਦਰਮਿਆਨੀ ਜੀ।
ਇਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਨਾਲ ਕਰ ਦਿਓ। ਇਹ ਘਰ ਵਾਸਤੇ ਜਿਹੜੀ ਆ ਬਿਲਕੁਲ ਆਰਗੈਨਿਕ, ਇਹਦੇ ਵਿੱਚ ਨਾ ਕੁਝ ਨਹੀਂ ਹੈਗਾ, ਕੋਈ ਕੈਮੀਕਲ ਨਹੀਂ ਪਾਇਆ। ਤੇ ਕੱਲੀ ਜਿਹੜਾ ਪਹਿਲਾਂ ਵੀ ਜਿਹੜਾ ਮਟੀਰੀਅਲ ਤੁਹਾਨੂੰ ਦਿਖਾਇਆ ਲਾਇਆ ਜੇ ਕਲੀ ਤੇ ਜਿਹੜੀ
ਤੂੜੀ
ਕਲੀ ਕਲੀ ਦੇ ਨਾਲ ਦੂਜੀ ਆ ਆ ਕੰਪੋਸਟ ਆ ਜਿਹੜੀ, ਉਹ ਦੂਜੀ ਜਿਹੜੀ ਕੋਕੋਪਿਟ ਹੈ, ਕੋਕੋਪਿਟ ਦੇ ਨਾਲ ਥੋੜਾ ਜਿਹਾ ਅਸੀਂ ਵਿੱਚ ਇਹਦੇ ਸਵਾਹ ਲਾਤੀ, ਜਿਹੜੀ ਜਿਹੜੀ ਉਹ ਦੂਜੀ ਹੁੰਦੀ ਹੈ, ਨਹੀਂ ਨਹੀਂ, ਜਿਹੜੀ ਸ਼ੈਲਰ ਵਾਲੀ, ਸ਼ੈਲਰ ਵਾਲੀ ਕਾਲੀ ਸਵਾਹ ਜਿਹੜੀ ਉਹ ਵਿੱਚ ਲਾਤੀ, ਉਹਦੇ ਨਾਲ ਫਿਰ ਇਹ ਥੋੜਾ ਜਿਹਾ ਫੰਗਸ ਵਗੈਰਾ ਜਿਹੜਾ ਘੱਟ ਪੈਂਦਾ ਤੇ ਸੈਟਿੰਗ ਰਹਿੰਦੀ ਹੈ ਜੀ।
ਚੁੱਲ੍ਹੇ ਦੀ।
ਤੇ ਇਹ ਅਸੀਂ ਦਸ ਬੈਗ ਲਾਏ ਆ, ਦਸਾਂ ਬੈਗਾਂ ਤੋਂ ਅਸੀਂ ਸਟਾਰਟ ਕਰਾਂਗੇ ਤੇ ਕਾਮਯਾਬ ਕਿੰਨਾ ਹੁੰਦੇ ਆ ਇਹ ਹੁਣ ਤੁਹਾਨੂੰ ਤਕਰੀਬਨ ਤਕਰੀਬਨ ਅਸੀਂ ਵੀਡੀਓ ਦੇ ਅੰਦਰ ਪਾਈ ਚੱਲਾਂਗੇ ਅਸੀਂ ਇਹ। ਪਰ ਦੋਸਤੋ, ਇਹ ਜਿਹੜਾ ਬੈਗ ਆ, ਇਹਨੂੰ ਜਦੋਂ ਉੱਤੋਂ ਮਾਰਨੇ ਨਾ, ਇਹਨੂੰ ਸਾਈਡਾਂ ਦੇ ਉੱਤੇ ਵੀ ਇਦਾਂ ਜਿਹੜੀ ਹੈ ਮਾੜਾ ਮਾੜਾ ਸਪਰੇਅ ਜਿਹੜੀ ਮਾਰ ਦੇਣੀ ਹੈ, ਕਿਉਂਕਿ ਸਾਈਡਾਂ ਦੇ ਉੱਤੇ ਬੈਗ ਦੇ ਵਿੱਚ ਸੁਰਾਖ ਕੱਢੇ ਹੋਏ ਆ ਸਾਡੇ। ਤੇ ਬੈਗ ਇਹ ਤੁਸੀਂ ਪਹਿਲਾਂ ਤਾਂ ਜਿਹੜਾ ਤੁਸੀਂ ਵੇਸਟ ਜਿਹੜਾ ਕਹਿੰਦੇ ਹੋ ਇਹ, ਕਿਉਂਕਿ ਜਿਹੜੇ ਕੰਪੋਸਟ ਬਣਾਉਣੀ ਹੈ, ਤਿਆਰ ਕਰਨੀ ਹੈ, ਬਹੁਤ ਔਖੀ ਹੈ। ਤਾਂ ਤੁਸੀਂ ਬਹੁਤ ਕੰਪਨੀਆਂ ਹੈਗੀਆਂ ਨੇ ਜਿਹੜੀਆਂ ਤੂੜੀ ਦੇ ਅੰਦਰ ਕੰਪੋਸਟ ਤਿਆਰ ਕਰਦੀਆਂ ਨੇ, ਉਹ ਕਿੱਦਾਂ ਕਰਦੀਆਂ ਨੇ ਉਹਦੇ ਬਾਰੇ ਤੁਹਾਨੂੰ ਅਸੀਂ ਇੱਕ ਵੀਡੀਓ ਸਪੈਸ਼ਲ ਪਾ ਦਾਂਗੇ। ਬਟ ਇਹ ਸਾਡੇ ਨਾਲ ਮੇਰਾ ਨੰਬਰ ਹੈਗਾ ਤੁਹਾਡੇ ਕੋਲ, ਕਦੀ ਕਿਸੇ ਨੇ ਕੰਪੋਸਟ ਤਿਆਰ ਕੀਤੀ ਕਰਾਈ ਕਿਸੇ ਬੰਦੇ ਨੇ ਲੈਣੀ ਹੋਵੇ ਤਾਂ ਅਸੀਂ ਉਹਦਾ ਨੰਬਰ ਦੇ ਦਿਆਂਗੇ। ਤੁਸੀਂ ਉੱਥੋਂ ਇੱਦਾਂ ਲਿਫਾਫੇ ਮਿਲ ਜਾਣਗੇ। ਲਿਫਾਫੇ ਤੋਂ ਬਾਅਦ ਜਿਹੜਾ ਮਟੀਰੀਅਲ ਕੇਸਿੰਗ ਕਰਨ ਦਾ ਜਿਹੜਾ ਅਸੀਂ ਤੁਹਾਨੂੰ ਜਿਹੜਾ ਉਹ ਸਮਝਾਈ ਜਾਂਦੇ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ। ਤੇ ਹੁਣ ਇਹਦੀ ਜਿਹੜੀ ਕੇਸਿੰਗ ਤਕਰੀਬਨ ਜਿਹੜੀ ਉੱਪਰਲੇ ਪੰਜ ਲਿਫਾਫਿਆਂ ਦੀ ਹੋ ਚੁੱਕੀ ਹੈ। ਤੇ ਹੁਣ ਥੱਲੇ ਤੁਸੀਂ ਨਿਗਾਹ ਮਾਰੋਗੇ ਤਾਂ ਹੁਣ ਆਹ ਜਿਹੜੇ ਥੱਲੇ ਲਿਫਾਫੇ ਆ, ਅਸੀਂ ਇਹਦੇ ਤੋਂ ਅਖਬਾਰਾਂ ਲਾਹ ਦੇ ਲੱਗੇ ਆ। ਇਹ ਸਾਰੀਆਂ ਅਖਬਾਰਾਂ ਇਸ ਜਿਹੜੀਆਂ ਲੱਗੀਆਂ ਹੋਈਆਂ ਸੀਗੀਆਂ, ਇਹ ਤਕਰੀਬਨ ਸਾਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਇਹਨੂੰ। ਤੇ ਹੁਣ ਇਹਦੇ 'ਚ ਅਸੀਂ ਗਲਤੀ ਕੀ ਕਰ ਬੈਠੇ ਆਹ ਅਸੀਂ ਜਿਹੜੀ ਹੈ ਇਹਦੇ ਤੋਂ ਦੇਖੋ, ਤੁਸੀਂ ਦੇਖ ਸਕਦੇ ਹੋ ਕਿਨਾਰੀਆਂ ਅਸੀਂ ਕੈਂਚੀ ਨਾਲ ਕੱਟਤੀਆਂ। ਇਹ ਥੋੜਾ ਜਿਹਾ ਸਾਡੇ ਕੋਲ ਗਲਤ ਹੋ ਗਿਆ ਕੰਮ, ਕਿਉਂਕਿ ਜੇ ਅਸੀਂ ਇਹ ਕਿਨਾਰੀਆਂ ਨਾ ਕੱਟੀਆਂ ਹੁੰਦੀਆਂ ਤੇ ਅੱਜ ਸਾਨੂੰ ਇਹ ਥੋੜਾ ਜਿਹਾ ਜਿਵੇਂ ਉੱਪਰ ਸੀਗਾ ਇਦਾਂ ਸਾਨੂੰ ਇਹ ਸਾਰਾ ਸਿਸਟਮ ਮਿਲ ਜਾਣਾ ਸੀਗਾ। ਇਹਦੇ 'ਚ ਤੁਸੀਂ ਦੇਖਿਆ ਹੋਊਗਾ ਵੀ ਜਾਲਾ ਵੀ ਘੱਟ ਫੈਲਿਆ, ਉੱਪਰ ਜਾਲਾ ਜ਼ਿਆਦਾ ਫੈਲਿਆ, ਥੱਲੇ ਘੱਟ ਫੈਲਿਆ, ਕਿਉਂਕਿ ਇਹਦੀਆਂ ਕਿਨਾਰੀਆਂ ਕੱਟਤੀਆਂ ਸੀ ਇਹਦੀਆਂ ਤੇ ਲਿਫਾਫਾ ਉੱਪਰ ਬੰਦ ਨਹੀਂ ਕੀਤਾ। ਸੋ ਕੋਈ ਗੱਲ ਨਹੀਂ, ਪਤਾ ਇਹ ਹੈ ਵੀ ਥੋੜਾ ਜਿਹਾ ਜੇ ਅਸੀਂ ਤੁਸੀਂ ਇਹ ਗਲਤੀ ਪਹਿਲੀ ਗੱਲ ਤਾਂ ਕਰਨੀ ਨਹੀਂ, ਜੇ ਕਿਸੇ ਵੀਰ ਭਰਾ ਨੇ ਕਰ ਦਿੱਤੀ ਆ ਤਾਂ ਕੋਈ ਨਹੀਂ, ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਕ੍ਰੈਸ਼ ਕਰਨਾ ਹੈ। ਤੇ ਉਸੇ ਜਿਵੇਂ ਮੈਂ ਪਹਿਲਾਂ ਉਹਦੇ ਵਿੱਚ ਵੀਡੀਓ ਦੱਸਿਆ ਸੀਗਾ, ਉੱਪਰ ਵਾਲੇ ਦਾ ਕਰ ਰਿਹਾ, ਉਧਰ ਉਹਨੂੰ ਕਰ ਲੈਣਾ ਐਦਾਂ ਕਰਕੇ। ਤੇ ਇਹਨੂੰ ਥੋੜਾ ਜਿਹਾ ਬਸ ਹੱਥ ਲਾ ਕੇ ਤੇ ਥੋੜਾ ਜਿਹਾ ਜਿਹੜਾ ਇੱਕ ਇੰਚ ਜਿਹੜਾ ਮਟੀਰੀਅਲ ਚੜਾਉਣਾ ਹੈ ਉਹ ਥੋੜਾ ਧਿਆਨ ਨਾਲ ਚੜਾਉਣਾ, ਕਿਉਂਕਿ ਆਸੇ-ਪਾਸੇ ਜਿਹੜਾ ਹੈ ਉਹ ਡੁੱਲੇ ਨਾ। ਜਿਵੇਂ ਕਿ ਹੁਣ ਅਸੀਂ ਇੱਥੇ ਕਰ ਰਹੇ ਹੈਗੇ ਹਨਾ, ਇਹਨੂੰ ਐ ਕਰਕੇ ਬਿਲਕੁਲ ਧਿਆਨ ਕਰਕੇ, ਕਿਉਂਕਿ ਇੱਕ ਵਾਰ ਇਹਦਾ ਜਮਾਵ ਹੋ ਗਿਆ ਫਿਰ ਕੋਈ ਦਿੱਕਤ ਨਹੀਂ ਆਉਂਦੀ। ਜਿੰਨਾ ਚਿਰ ਜਮਾਵ ਨਹੀਂ ਹੁੰਦਾ ਉਨਾ ਚਿਰ ਥੋੜੀ ਜਿਹੀ ਇਹ ਆ ਵੀ ਪਾਸੇ ਆਸੇ ਡੁੱਲਣ ਦਾ ਡਰ ਹੁੰਦਾ।
ਜੇ ਤੁਸੀਂ ਕੱਟਣਾ ਵੀ ਆ ਤਾਂ ਤਕਰੀਬਨ ਲਿਫਾਫਾ ਜਿਹੜਾ ਹੈਗਾ ਉਹ ਡੇਢ ਦੋ ਇੰਚ, ਦੋ ਇੰਚ ਤੋਂ ਉੱਪਰ ਉੱਪਰ ਪਲੱਸ ਜਿਹੜਾ ਛੱਡ ਕੇ ਤਿੰਨ ਇੰਚ ਤੱਕ ਵੀ ਕੱਟ ਸਕਦੇ ਹੋ, ਕੋਈ ਗੱਲ ਨਹੀਂ, ਬਟ ਦੋ ਇੰਚ ਤੋਂ ਘੱਟ ਨਾ ਹੋਵੇ ਕੋਈ ਵੀ ਲਿਫਾਫਾ।
ਤਿੰਨ ਚਾਰ ਇੰਚ ਤੋਂ
ਇੱਦਾਂ ਇਹਨੂੰ ਉਹ ਕਰਨਾ।
ਪਹਿਲੀ ਗੱਲ ਤਾਂ ਕੱਟਣ ਦੀ ਲੋੜ ਹੀ ਨਹੀਂ, ਕਿਉਂਕਿ ਜਿੰਨਾ ਮਰਜ਼ੀ ਕੰਮ ਲੈ ਲਓ।
ਜੇ ਤੁਸੀਂ ਹਾਂ ਜੇ ਤੁਸੀਂ ਨਾ ਕੱਟੋਗੇ ਤਾਂ ਤੁਹਾਨੂੰ ਟੈਨਸ਼ਨ ਨਹੀਂ ਹੈਗੀ ਬਿਲਕੁਲ ਵੀ, ਜਮਾਂ ਟੈਨਸ਼ਨ ਫਰੀ ਹੋ ਗਿਆ, ਆਰਾਮ ਨਾਲ ਕੇਸਿੰਗ ਹੋਣੀ।
ਹੂੰ, ਜਿੰਨਾ ਮਰਜ਼ੀ ਕੰਮ। ਹੁਣ ਇਹ ਕੱਟ ਲਿਆ ਦਾ ਨੁਕਸਾਨ ਹੈ,
ਨੁਕਸਾਨ ਆ ਦੇਖੋ ਤੁਸੀਂ, ਹੁਣ ਮੈਂ ਕੇਸਿੰਗ ਭਰ ਰਿਹਾ ਹੈਗਾ ਬਟ ਪੂਰੀ ਨਹੀਂ ਆ ਰਹੀ ਹੈ।
ਕੇਸਿੰਗ ਪੂਰੀ ਨਹੀਂ ਆ ਰਹੀ।
ਦੇਖੋ ਹੁਣ ਸਾਈਡਾਂ 'ਚ ਲਿਫਾਫੇ ਦੀ ਜਿਹੜੀ ਉਹ ਕਮੀ ਹੈ ਉਹ ਘਟ ਰਹੀ ਹੈਗੀ ਹੈ। ਪਰ ਅਸੀਂ ਹੁਣ ਇਹਦੇ 'ਚ ਹੁਣ ਜਿਹੜੀ ਸਾਨੂੰ ਜਿਹੜੀ ਖੁੰਬਾਂ ਦੀ ਜਿਹੜੀ ਕੱਲ੍ਹ ਨੂੰ mashroom ਜਦੋਂ ਖੁੰਬਾਂ ਤਿਆਰ ਹੋਣਗੀਆਂ ਤਾਂ ਉਹ ਤਕਰੀਬਨ ਇਹਦੇ 'ਚੋਂ ਘੱਟ ਕੁਆਂਟਿਟੀ 'ਚ ਹੋਣੀ ਹੈ, ਕਿਉਂਕਿ ਸਾਈਡਾਂ ਦੇ ਉੱਤੇ ਜਿਹੜੀ ਕੇਸਿੰਗ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਹੈ। ਦੇਖੋ ਜਿਹੜਾ ਉੱਪਰਲਾ ਲਿਫਾਫਾ ਸੀ ਉਹਦੇ 'ਚ ਵਧੀਆ ਤਰੀਕੇ ਨਾਲ ਹੋ ਰਿਹਾ। ਇਹ ਦਸ ਲਿਫਾਫੇ ਦਾ ਉਹ ਵੀਹ ਪੱਚੀ ਕਿਲੋ ਦਾ ਮਟੀਰੀਅਲ ਜਿਹੜਾ ਲਗਭਗ ਇੱਥੇ ਤਿਆਰ ਹੋ ਜਾਂਦਾ ਹੈ। ਆਹ ਦੇਖੋ ਤੁਸੀਂ, ਇੱਦਾਂ ਨਾ ਥੋੜ੍ਹਾ ਜਿਹਾ ਉਹ ਹੋ ਰਿਹਾ ਕੇਸਿੰਗ, ਇੱਕ ਇੰਚ ਤੋਂ ਘੱਟ ਤਾਂ ਕੇਸਿੰਗ ਆਪਾਂ ਕਰਨੀ ਨਹੀਂ, ਇਹ ਬਿਲਕੁਲ ਧਿਆਨ ਰੱਖਿਓ।
ਵੱਧ ਹੋ ਸਕਦੀ ਹੈ।
ਨਹੀਂ ਵੱਧ ਨਹੀਂ, ਇੱਕ ਇੰਚ ਲਗਭਗ, ਇੱਕ ਇੰਚ ਤੋਂ ਨਾ ਘੱਟ ਨਾ ਵੱਧ। ਤੇ ਉਸ ਤੋਂ ਬਾਅਦ ਤੁਸੀਂ ਬਾਅਦ ਦੇ ਵਿੱਚ ਫਿਰ ਥੋੜ੍ਹੀ ਥੋੜ੍ਹੀ ਸਾਨੂੰ ਲੋੜ ਪੈਣੀ ਹੈ, ਤੇ ਕਿਉਂਕਿ ਜੇ ਜ਼ਿਆਦਾ ਹੋ ਜੂ ਤਾਂ ਵੀ ਸਾਨੂੰ ਦਿੱਕਤ ਹੈ, ਬਟ ਇਹ ਵੀ ਕੋਈ ਪੁਆਇੰਟ ਕੋਈ ਕੁਛ ਜ਼ਿਆਦਾ ਹੋ ਜਾਏ ਤਾਂ ਕੋਈ ਗੱਲ ਨਹੀਂ, ਪਰ ਜ਼ਿਆਦਾ ਨਹੀਂ। ਇਸ ਤਰੀਕੇ ਦੇ ਨਾਲ ਤੁਸੀਂ ਸਾਰੀ ਇਹ ਚੀਜ਼ ਜਿਹੜੀ ਹੈ ਕਰਨੀ ਹੈ। ਹੁਣ ਅਸੀਂ ਸਾਰੀ ਉਹ ਕਰ ਦਿੰਦੇ ਹਾਂ। ਇੱਕ ਗੱਲ ਹੋਰ ਹੈ ਜੀ, ਜਦੋਂ ਇਹ ਮਟੀਰੀਅਲ ਆਪਾਂ ਰਲਾ ਲਿਆ ਨਾ, ਜਦੋਂ ਵੀ ਸਾਰਾ ਮਿਕਸ ਕਰ ਲਿਆ, ਤਾਂ ਇਹਨੂੰ ਚੌਵੀ ਘੰਟਿਆਂ ਵਾਸਤੇ ਢੱਕ ਕੇ ਰੱਖਣਾ ਬਹੁਤ ਜ਼ਰੂਰੀ ਹੈ। ਇਹ ਰਲਾ ਕੇ ਇਹਨੂੰ ਢੱਕ ਕੇ ਰੱਖ ਦਿਓ ਤਾਂ ਕਿ ਫੇਰ ਆਪਾਂ ਇਹਨੂੰ ਕੇਸਿੰਗ ਕਰਨੀ ਹੈ, ਉਦੋਂ ਪਹਿਲਾਂ ਕੇਸਿੰਗ ਨਹੀਂ ਕਰਨੀ। ਚੌਵੀ ਘੰਟੇ ਬਹੁਤ ਜ਼ਰੂਰੀ ਹੈ, ਠੀਕ ਹੈ ਜੀ, ਇਹ ਧਿਆਨ ਰੱਖਣਾ ਹੀ ਗੱਲ ਦਾ। ਤੇ ਇਹ ਦੋਸਤੋ ਤੁਸੀਂ ਵੀਡੀਓ ਦੇ ਅੰਦਰ ਦੇਖਿਆ ਵੀ ਅਸੀਂ ਕਿੱਦਾਂ ਇਹਦੀ ਕੇਸਿੰਗ ਕੀਤੀ ਹੈ ਤੇ ਕਿੱਦਾਂ ਇਸ ਨੂੰ ਭਰਿਆ। ਤੇ ਹੁਣ ਇਹਦਾ ਧਿਆਨ ਇੱਕੋ ਹੀ ਗੱਲ ਦਾ ਰੱਖਣਾ ਕਿ ਇਸ ਨੂੰ ਨਾ ਅਸੀਂ ਜਿਵੇਂ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਹੈ ਸਵੇਰੇ ਸ਼ਾਮੀ ਦੇਖ ਕੇ ਤੇ ਇਹਨੂੰ ਐ ਥੋੜ੍ਹਾ ਥੋੜ੍ਹਾ ਗਿੱਲਾ ਕਰਕੇ ਰੱਖਣਾ। ਤੇ ਬੋਤਲ ਦੇ ਵਿੱਚ ਪਾਣੀ ਜਿਹੜਾ ਆ ਇਹ ਜ਼ਿਆਦਾ ਨਹਿਰ ਦਾ ਪਾਣੀ ਰੱਖਿਓ ਜਾਂ ਆਰ ਓ ਦਾ ਪਾਣੀ ਪਾ ਕੇ ਰੱਖਿਓ। ਤੇ ਹਫਤੇ ਦੇ ਵਿੱਚ ਇੱਕ ਵਾਰ ਜਿਹੜਾ ਆ ਨੀਲੇ ਥੋਥੇ ਦੀ ਸਪਰੇਅ ਘੋਲ ਬਣਾ ਕੇ ਉਹ ਨੀਲੇ ਥੋਥੇ ਦੀ ਜ਼ਰੂਰ ਕਰਨੀ ਹੈ, ਕਿਉਂਕਿ ਜੇ ਤੁਸੀਂ ਉਹ ਨਾ ਕੀਤੀ ਤਾਂ ਫਿਰ ਫੰਗਸ ਪੈ ਜਾਊਗਾ। ਤੇ ਜੇ ਤੁਸੀਂ ਜੇ ਤੁਹਾਡੇ ਫੰਗਸ ਜੇ ਤੁਸੀਂ ਉਹ ਕਰਨਾ ਚਾਹੁੰਦੇ ਹੋ ਕੈਮੀਕਲ, ਤਾਂ ਫਿਰ ਤੁਸੀਂ ਉਹ ਜਿਹੜਾ ਸਾਫ ਜਾਂ ਮੈਨਕੋਜੇਬ ਜਾਂ ਤਰੇਟ ਜਿਹੜਾ ਉਹ ਮਿਕਸ ਅਪ ਮੈਨਕੋਜੇਬ ਤੇ ਕਾਰਬਨਡਿਜ਼ਮ ਮਿਕਸ ਆਉਂਦਾ, ਉਹ ਤੁਸੀਂ ਇਹਦੀ ਘੋਲ ਬਣਾ ਕੇ ਸਪਰੇਅ ਵੀ ਕਰ ਸਕਦੇ ਹੋ ਇਹਦੇ ਉੱਤੇ। ਪਰ ਮੈਂ ਤਾਂ ਇਹ ਕਹਿੰਦਾ ਵੀ ਖਾਣ ਵਾਲਾ ਆਪਾਂ ਰੱਖਣੀ ਹੈ, ਖਾਣ ਵਾਸਤੇ, ਆਪਾਂ ਕਿਹੜਾ ਵੇਚਣੀ ਹੈ।
ਤਾਂ ਕੋਸ਼ਿਸ਼ ਕਰੋ ਵੀ ਇਹਨੂੰ ਔਰਗੈਨਿਕ ਹੀ ਜਿਹੜੀ ਆ ਉਹ ਰੱਖੀ ਜਾਵੇ, ਕਿਉਂਕਿ ਔਰਗੈਨਿਕ ਹੁਣ ਲੱਸੀ ਦਾ ਤਾਂ ਮੈਂ ਪ੍ਰਯੋਗ ਕੀਤਾ ਨਹੀਂ ਇਹਦੇ ਉੱਤੇ, ਕਿਉਂਕਿ ਆਪਾਂ ਪ- ਤਜਰਬਾ ਨਹੀਂ ਹੈਗਾ, ਪਰ ਨੀਲੇ ਥੋਥੇ ਦਾ ਮੈਂ ਪ੍ਰਯੋਗ ਕਰੂੰਗਾ, ਕਿਉਂਕਿ ਨੀਲੇ ਥੋਥੇ ਦਾ ਸਾਨੂੰ ਪਤਾ ਕਿ ਉਹ ਬਲੂ ਕੋਪਰ ਦਾ ਕੰਮ ਕਰੂਗਾ ਤੇ ਬਲੂ ਕੋਪਰ ਇੱਕ ਇਹੋ ਜਿਹੀ ਚੀਜ਼ ਹੈ ਵੀ ਜਿਹੜੀ ਫੰਗਸ ਨੂੰ ਆਉਣ ਹੀ ਨਹੀਂ ਦਿੰਦੀ, ਕਿਉਂਕਿ ਉਹ ਬਿਮਾਰੀ ਜੇ ਆ ਜੇ ਫੇਰ ਉਹਦਾ ਬਲੂ ਕੋਪਰ ਦਾ ਕੋਈ ਫ- ਫਾਇਦਾ ਨਹੀਂ, ਪਰ ਜੇ ਬਿਮਾਰੀ ਆਉਣ ਤੋਂ ਪਹਿਲਾਂ ਅਸੀਂ ਉਹਨੂੰ ਟਾਈਮ ਟਾਈਮ ਨਾਲ ਕਰਦੇ ਰਹੀਏ ਤਾਂ ਫੇਰ ਫੰਗਸ ਆਉਂਦਾ ਨਹੀਂ। ਬਲੂ ਕੋਪਰ ਦਾ ਤਾਂ ਸਾਨੂੰ ਇਸ ਚੀਜ਼ ਦਾ ਤਜਰਬਾ, ਤਾਂ ਕਰਕੇ ਅਸੀਂ ਉਹ ਕਰਦੇ ਹਾਂ ਵੀ ਬਲੂ ਕੋਪਰ ਜਿਹੜਾ ਆ ਉਹ ਆਪਾਂ ਇਹਦੇ ਤੇ ਰੱਖਾਂਗੇ। ਤੇ ਤਕਰੀਬਨ ਹੁਣ ਇਸ ਤੋਂ ਬਾਅਦ ਜਿਹੜਾ ਅ, ਜਦੋਂ ਖੁੰਬਾਂ ਆ ਗਈਆਂ ਤਾਂ ਜਦੋਂ ਇਹਦੇ ਤੇ ਨਿਕਲ ਆਈਆਂ, ਉਹ ਤੋਂ ਬਾਅਦ ਫਿਰ ਆਪਾਂ ਵੀਡੀਓ ਇੱਕ ਬਣਾ ਕੇ ਫਿਰ ਛੋਟੀ ਜੀ ਪਾਵਾਂਗੇ ਵੀ ਇਹਦੇ 'ਚ ਕਿੱਦਾਂ ਦੀਆਂ ਨਿਕਲਦੀਆਂ, ਕਿਵੇਂ ਨਿਕਲੇ, ਪੂਰੀ ਜਾਣਕਾਰੀ ਦੇਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਫਿਰ ਤੁਹਾਨੂੰ ਇਹਦੇ ਤੇ ਹਰ ਚੀਜ਼ ਦੀ ਇੱਕ ਇੱਕ ਜਿਹੜੀ ਜਾਣਕਾਰੀ ਜਿਹੜੀ ਦਿੰਦੇ ਰਵਾਂਗੇ। ਉਧਰ ਹੁਣ ਆਪਣਾ ਲਸਣ ਦਾ ਵੀ ਟਾਈਮ ਆ ਗਿਆ, ਹੁਣ ਅਗਲੀ ਜਿਹੜੀ ਅਸੀਂ ਵੀਡੀਓ ਜਿਹੜੀ ਆ ਉਹ ਲਸਣ ਦੀ ਤਿਆਰ ਕੀਤੀ ਹੈ। ਸਾਡਾ ਤਕਰੀਬਨ ਸੱਠ ਕੁ ਦਿਨ ਦਾ ਲਸਣ ਹੋ ਗਿਆ ਤੇ ਉਹਦੇ ਬਾਰੇ ਵੀ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।